ਜੇ ਆਪਾਂ ਗੱਲ ਕਰੀਏ, ਹੱਥ ਗੱਲ ਕਰੀਏ ਤਾਂ ਜਥੇਦਾਰ ਸਾਹਿਬ ਦਾ ਜਿਹੜਾ ਅਸਤੀਫਾ ਸੀ, ਉਹ ਹੁਣ ਆਪਾਂ ਨਾਮਨਜ਼ੂਰ ਕੀਤਾ ਗਿਆ, ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਜੋ ਇਹ ਖਲਜਗਨ ਚੱਲ ਰਿਹਾ ਪੰਥਕ, ਇਹਦੇ ਲਈ ਸਿੱਧੇ ਤੌਰ ਤੇ ਬਾਦਲ ਪਰਿਵਾਰ ਜ਼ਿੰਮੇਵਾਰ ਆ। ਜਿੰਨਾ ਚਿਰ ਬਾਦਲ ਪਰਿਵਾਰ ਨੂੰ ਬਿਲਕੁਲ ਜਿਵੇਂ ਪਹਿਲਾਂ ਪੰਜਾਬ ਦੀ ਸੱਤਾ ਤੋਂ ਪਰੇ ਕੀਤਾ, ਇਸੇ ਤਰ੍ਹਾਂ ਧਾਰਮਿਕ ਸੰਸਥਾਵਾਂ ਤੋਂ ਪਰੇ ਨਹੀਂ ਕੀਤਾ ਜਾਂਦਾ, ਓਨਾ ਚਿਰ ਮੈਂ ਸਮਝਦਾ ਕਿ ਜਿਹੜਾ ਹਾਲਾਤ ਬਣੇ ਹੋਏ ਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ, ਸ਼੍ਰੋਮਣੀ ਅਕਾਲੀ ਦਲ ਦੇ, ਇਹਨਾਂ ਨੂੰ ਜਿਹੜਾ ਹੈਗਾ ਸੁਧਾਰਿਆ ਨਹੀਂ ਜਾ ਸਕਦਾ। ਸੋ ਸਭ ਤੋਂ ਪਹਿਲੀ ਗੱਲ ਹੈ, ਸਾਰੇ ਹੀ ਪੰਥ ਦਰਦੀਆਂ ਨੂੰ, ਪੰਥਕ ਆਗੂ ਸਾਹਿਬਾਨਾਂ ਨੂੰ ਵੀ ਇੱਕ ਇੱਕ ਕਰਕੇ ਸਾਰੇ ਜੇ ਸੁਖਬੀਰ ਸਿੰਘ ਬਾਦਲ ਤੋਂ ਪਰੇ ਆਏ ਆ ਤਾਂ ਜ਼ਰੂਰ ਕੋਈ ਵੱਡੀ ਗੱਲ ਹੋਈ ਹੈ, ਵੱਡੇ ਗੁਨਾਹ ਹੋਏ। ਪਿਛਲੇ ਦਿਨੀਂ 14 ਤਰੀਕ ਨੂੰ ਹੋਲੇ ਮਹੱਲੇ ਦੇ ਸਮੇਂ ਸ੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਦਮਦਮੀ ਟਕਸਾਲ ਵੱਲੋਂ ਪੰਥਕ ਇਕੱਠ ਸੱਦਿਆ ਸੀ, ਜਿੱਥੇ ਮੈਨੂੰ ਵੀ ਸੱਦਾ ਆਇਆ ਸੀ ਔਰ ਮੈਂ ਹਾਜ਼ਰ ਹੋਇਆ ਸੀ ਔਰ ਮੈਂ ਬੇਨਤੀ ਕੀਤੀ ਸੀ ਕਿ ਜਿੰਨੇ ਆਗੂ ਸਾਹਿਬਾਨ ਆ, ਚਾਹੇ ਢੀਂਡਸਾ, ਚਾਹੇ ਬ੍ਰਹਮਪੁਰਾ, ਚਾਹੇ ਚੰਦੂ ਮਾਜਰਾ, ਚਾਹੇ ਉਹ ਆਪਣਾ ਬਾਕੀ ਵਡਾਲਾ, ਬਰਾੜ, ਸਾਰੇ ਜਿੰਨੇ ਬਾਹਰ ਆਏ ਆ, ਇਹ ਕਿਸੇ ਕਾਰਨ ਕਰਕੇ ਹੀ ਸਾਰੇ ਸੁਖਬੀਰ ਸਿੰਘ ਬਾਦਲ ਤੋਂ ਪਾਸੇ ਆਏ ਆ। ਔਰ ਅੱਜ ਮੈਂ ਸਮਝਦਾ ਕਿ ਬਾਬਾ ਹਰਨਾਮ ਸਿੰਘ ਮੁਖੀ ਦਮਦਮੀ ਟਕਸਾਲ, ਜਿਨ੍ਹਾਂ ਨੇ ਹਮੇਸ਼ਾ ਬਾਦਲ ਪਰਿਵਾਰ ਦਾ ਸਾਥ ਦਿੱਤਾ, ਅਕਾਲੀ ਦਲ ਦਾ ਸਾਥ ਦਿੱਤਾ, ਜੇ ਅੱਜ ਉਹ ਵੀ ਪਾਸੇ ਆਏ ਆ ਤਾਂ ਕਿਸੇ ਕਾਰਨ ਕਰਕੇ ਆਏ ਆ ਕਿ ਕੋਈ ਵੱਡੇ ਗੁਨਾਹ ਜਿਹੜੇ ਆ ਬਾਦਲ ਪਰਿਵਾਰ ਨੇ ਕੀਤੇ ਆ, ਤਖਤ ਸਾਹਿਬਾਨਾਂ ਦੀ ਮਰਿਆਦਾ ਨੂੰ ਰੋਲਿਆ। ਸ਼੍ਰੋਮਣੀ ਕਮੇਟੀ ਤੇ ਸ਼੍ਰੋਮਣੀ ਅਕਾਲੀ ਦਲ ਜਿਹੜੀਆਂ ਪੰਥਕ ਸੰਸਥਾਵਾਂ ਸੀ, ਉਹਨੂੰ ਨਿਘਾਰ ਵਾਲੇ ਪਾਸੇ ਲੈ ਕੇ ਗਏ ਆ, ਤਾਂ ਅੱਜ ਸਾਰੇ ਪੰਥ ਦਰਦੀ ਇਕੱਠੇ ਹੋ ਰਹੇ। ਨਿਹੰਗ ਸਿੰਘ ਜਥੇਬੰਦੀਆਂ ਨੇ ਵੀ ਤਾਂ ਹੀ ਅੱਜ ਜਿਹੜੇ ਨਵੇਂ ਜਥੇਦਾਰ ਸਾਹਿਬਾਨ, ਚਾਹੇ ਗਿਆਨੀ ਕੁਲਦੀਪ ਸਿੰਘ, ਚਾਹੇ ਟੇਕ ਸਿੰਘ ਧਨੌਲਾ, ਉਹਨਾਂ ਨੂੰ ਲਾਇਆ, ਉਹਨਾਂ ਨੂੰ ਰੱਦ ਕੀਤਾ ਵਾ ਜਥੇਬੰਦੀਆਂ ਨਿਹੰਗ ਸਿੰਘ ਸੱਚੇ ਪੰਥ ਦੇ ਵੱਲੋਂ। ਕੇਵਲ ਬਾਦਲ ਪਰਿਵਾਰ ਦੇ ਜਥੇਦਾਰ ਰਹਿ ਗਏ, ਪੂਰੇ ਪੰਥ ਨੇ, ਕੌਮ ਨੇ ਉਹਨਾਂ ਨੂੰ ਰੱਦ ਕਰ ਦਿੱਤਾ। ਸੋ ਇਹਦੇ ਜਿਹੜੇ ਵੱਡੇ ਕਾਰਨ ਆ, ਉਹ ਇਹੀ ਹੈ ਕਿ ਬਾਦਲ ਪਰਿਵਾਰ ਜਿਸ ਤਰ੍ਹਾਂ ਕਾਬਜ ਹੋ ਕੇ ਸੰਸਥਾਵਾਂ, ਮਰਿਆਦਾਵਾਂ, ਸਿਧਾਂਤਾਂ, ਇੰਸਟੀਟਿਊਸ਼ਨ ਨੂੰ ਰੋਲ ਰਿਹਾ, ਉਹਨੂੰ ਅੱਜ ਪੰਥ ਬਰਦਾਸ਼ਤ ਨਹੀਂ ਕਰਦਾ। ਪੰਥ ਵਿੱਚ ਰੋਹ ਆ, ਰੋਸ ਆ।
ਧਾਮੀ ਸਾਹਿਬ ਨੂੰ ਵਾਪਸ ਆਉਣਾ ਚਾਹੀਦਾ ਦੀ ਗੱਲ ਕਰੀਏ ਜੀ, ਉਹਨਾਂ ਦਾ ਜਿਹੜਾ ਅਸਤੀਫਾ ਹੈਗਾ ਉਹਨਾਂ ਦੇ ਵੱਲੋਂ ਜਿਹੜਾ।
ਦੇਖੋ, ਸਰਦਾਰ ਧਾਮੀ ਸਾਹਿਬ ਨੇ, ਮੈਂ ਸਮਝਦਾ ਕਿ ਉਹ ਜੇਕਰ ਫਿਰ ਬਾਦਲਾਂ ਦੀ ਉਹਨਾਂ ਨੇ ਜੀ ਹਜ਼ੂਰੀ ਗੁਲਾਮੀ ਕਰਨੀ ਹੈ ਤੇ ਉਹ ਅਸਤੀਫਾ ਜਿਹੜਾ ਹੈਗਾ ਉਹ ਉਹਨੂੰ ਪਾਸੇ ਰੱਖ ਕੇ ਆ ਜਾਣ। ਜੇ ਉਹਨਾਂ ਅਸਤੀਫਾ ਦੇ ਦਿੱਤਾ ਤਾਂ ਦੇ ਦਿੱਤਾ, ਉਹਨਾਂ ਨੂੰ ਪਾਸੇ ਹੋ ਕੇ ਸਗੋਂ ਪੰਥ ਦੀ ਵਿਗੜੀ ਸਵਾਰਨ ਲਈ ਬਾਕੀਆਂ ਨੂੰ ਵੀ ਪਾਸੇ ਕਰਕੇ ਇੱਕ ਨਿਰੋਲ ਸ਼੍ਰੋਮਣੀ ਅਕਾਲੀ ਦਲ ਤੇ ਸ਼੍ਰੋਮਣੀ ਕਮੇਟੀ ਜਿਹੜੀ ਆ ਬਾਦਲ ਪਰਿਵਾਰ ਤੋਂ ਰਹਿਤ, ਉਹਦਾ ਆਗਾਜ਼ ਅੱਗੇ ਕਰਨਾ ਚਾਹੀਦਾ।